ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਤੋਕੜ ਗੱਭਣ ਆਪਣੀ ਚੈੱਕ ਪਾਸ ਕਰਵਾ ਲਿਆ ਕਰੋ ਜਾ ਕੇ ਜ਼ਰੂਰ, ਜਾਂ ਇੱਥੋਂ ਚੈੱਕ ਕਰਵਾ ਕੇ ਖੜਿਆ ਕਰੋ ਤੇ ਬਾਕੀ ਸਾਡੀ ਗੱਲ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ।
ਅੱਜ ਕੀ ਗੱਲ ਹੈ, ਅੱਜ ਮੂੰਹ ਨਹੀਂ ਸਿੱਧਾ ਕਰਨ ਦੇ ਇੱਧਰ ਨੂੰ?
ਅੱਜ ਨਾ ਮੂੰਹ ਸਿੱਧਾ ਨਹੀਂ ਕੀ ਅੱਖ ਦੇ ਨਾਲ ਕੱਲ ਰਾਤੀ ਭੁੰਡੀ ਜੀ ਲੜ ਗਈ ਕੁੜੀ ਹੋਈ, ਸੋ ਸੋਚ ਜੀ ਪਈ ਉਹਦੇ ਕਾਰਨ।
ਅੱਛਾ, ਠੀਕ ਹੈ।
ਉਹ ਭੁੰਡੀ ਬੜੀ ਕਿੱਦਾਂ ਦਾ ਕੁੜੀ ਹੈ, ਰਾਤ ਬੜੀ ਸੋਚ ਪਈ, ਉਹ ਤੇ ਲੱਥ ਗਈ ਉਹ।
ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ।
ਨਾਮ ਤੇ ਪਤਾ ਹੁੰਦਾ ਜੀ ਸਾਰਿਆਂ ਨੂੰ, ਸੋਨੂੰ ਹੈ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ,
ਫੋਨ ਨੰਬਰ ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ।
ਹਾਂਜੀ,
ਤੇ ਸ਼ੁਰੂਆਤ ਆ ਤੋਕੜ ਗੱਭਣ ਗਾਂ ਤੋਂ ਕਰ ਲਈਏ?
ਮੱਝ ਤੋਂ ਕਰ ਲਓ ਭਾਵੇਂ, ਫਿਰ ਤੁਰੇ ਨੇ।
ਚਲੋ ਮਾਈ ਤੋਂ ਕਰ ਲਓ ਫਿਰ।
ਹੁਣ ਤੇ ਭਾਈ ਸਮਾਂ ਇਦਾਂ ਦਾ ਆ ਗਿਆ ਡੰਗਰ ਤੋਂ ਨਾ, ਜੇ ਕੋਈ ਕਹੇ ਨਾ ਦਸ ਮਿੰਟ ਰੁਕੋ, ਮੈਂ ਵੀਡੀਓ ਵੇਖ ਕੇ ਬਾਅਦ ਚ ਫੋਨ ਕਰਦਾ।
ਹਾਂਜੀ,
ਹੁਣ ਤੇ ਭਾਈ ਫੋਨ ਤੇ ਫੋਨ ਇੰਨੇ ਆਉਂਦੇ, ਮਾਰੀ ਕਿਰਪਾ ਨਾਲ ਕੋਈ ਹਿਸਾਬ ਹੀ ਨਹੀਂ। ਹੁਣ ਤੇ ਹਿਸਾਬ ਨਾਲ ਬੰਦਾ ਅੰਨਾ ਬੋਲਾ ਹੋ ਕੇ ਡੰਗਰ ਲੈਣਾ ਹਿਸਾਬ ਹੋ ਜਾਂਦਾ ਜੀ।
ਠੀਕ ਹੈ।
ਹੁਣ ਜੇ ਕਹੇ ਨਾ ਹੁਣ ਆਪਾਂ ਛਿਆਲੀ ਕਰੀਏ, ਅੱਧਾ ਘੰਟਾ ਖਲੋ ਕੇ ਪੈਸੇ ਪਾਉਂਦੇ ਜਾਂ ਸਾਈ ਪਾਉਂਦੇ ਆ, ਹੁਣ ਉਹ ਸਮਾਂ ਨਹੀਂ ਭਾਈ ਰਹਿ ਗਿਆ।
ਗੱਲ ਇਹ ਆ ਵੀ ਹਾਂਜੀ ਹਾਂਜੀ, ਡੰਗਰ ਥੋੜਾ ਬਾਹਰ ਘੱਟ ਲੱਭਣ ਦਿਆ।
ਹੁਣ ਡੰਗਰ ਨਹੀਂ ਲੱਭਦਾ, ਘੱਟ ਹੋ ਗਿਆ। ਹੁਣ ਤੇ ਜਿਹੜੇ ਬੰਦਾ ਸਾਈ ਪਾ ਦੇ ਪਹਿਲੀਆਂ ਚ ਪਾ ਦੇ, ਨਹੀਂ ਤੇ ਮੁੜ ਕੇ ਮੁੜ ਕੇ ਸਾਈ ਸੂਈ ਦਾ ਕੰਮ ਨਹੀਂ ਹੁੰਦਾ, ਫੋਨ ਤੇ ਫੋਨ ਵਾਧੂ ਹੁੰਦੇ ਆ।
ਹਾਂਜੀ, ਗੱਲ ਇਹ ਆ ਵੀ ਹੁਣ ਥੋੜੀ ਨਾ ਬਾਹਰ ਘੱਟ ਸਾਰਿਆਂ ਦੇ ਇਹ ਘੱਟ ਲੱਭਣ ਦੀਆਂ ਵਾ।
ਹਾਂ, ਹੁਣ ਤੇ ਹਿਸਾਬ ਨਾਲ ਨਾ ਬੰਦਾ ਜਿੱਦਾਂ ਬੰਦਾ ਸ਼ਰਾਬ ਨਾਲ ਰੱਜਿਆ ਰੱਜਿਆ ਹੁੰਦਾ ਨਾ, ਹੁਣ ਤਾਂ ਰੱਜ ਕੇ ਡੰਗਰ ਲੈਣ ਵਾਲਾ।
ਹਾਂਜੀ
ਕੱਲ ਮੈਂ ਇੱਕ ਮੱਝ ਦਾ ਬਤਾਲੀ ਹਜ਼ਾਰ ਰੁਪਇਆ ਲਾ ਗਿਆ ਇੱਥੇ ਭੋਏ ਵਾਲੀ, ਬਤਾਲੀ ਹਜ਼ਾਰ ਰੁਪਇਆ ਲਾਇਆ ਤਾਂ ਪੰਤਾਲੀ ਦੋ ਨੰਬਰ ਲੈ ਗਿਆ ਆਉਂਦੇ ਨੂੰ।
ਹਾਂਜੀ।
ਮੈਂ ਬਾਅਦ ਘੰਟੇ ਬਾਅਦ ਗਿਆ, ਮੈਂ ਕਿਹਾ ਚੋ ਕੇ ਵੇਹਨੇ ਆ, ਉਹ ਪੰਤਾਲੀ ਦੋ ਨੰਬਰ ਲੈ ਗਏ।
ਅੱਛਾ, ਹਾਂਜੀ। ਅੱਛਾ,
ਤਿੰਨ ਹਜ਼ਾਰ ਰੁਪਇਆ ਮੇਰੇ ਤੋਂ ਵੱਧ ਹੀ ਮਹਿੰਗੀ ਲੈ ਗਈ ਮੱਝ ਉਹ।
ਦੋ ਨੰਬਰ 'ਚ ਵੀ ਹੁਣ ਰੇਟ ਕਾਫੀ ਚੱਲਣ ਦਿਆ ਨਾ।
ਆਹੋ, ਇਹ ਕਰਕੇ ਕੰਮ ਹੁਣ ਉੱਚਾ ਹੋ ਗਿਆ ਜ਼ਿਆਦਾ।
ਹੂੰ ਹੂੰ ਚਲੋ।
ਹੁਣ ਤੇ ਮੇਰਾ ਵੀਰ ਭਰਾ ਜਿਹੜਾ ਵੇਂਦਾ ਵਾ, ਜਿਹੜੀ ਸਮਝ ਆਉਂਦੀ ਆ ਸਾਈ ਪਾਵੇ। ਜੋ ਆਪਾਂ ਗੱਲਾਂ ਦੱਸਦੇ ਭਾਈ, ਤੁਹਾਨੂੰ ਪਤਾ ਦੋ ਤਿੰਨ ਸਾਲ ਹੋ ਗਏ ਵੀਡੀਓ ਪਾਉਂਦੇ ਨੂੰ, ਜੋ ਆਪਾਂ ਦੱਸਦੇ ਉਹੀ ਨਿਕਲਦਾ ਵਾ।
ਹਾਂਜੀ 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 ਹਾਂਜੀ।
ਠੀਕ ਹੈ ਨਾ ਗੱਲ? ਹੁਣ ਤੇ ਜੇ ਆਪਣਾ ਧਿਆਨ ਹੋਊ, ਜੇ ਸਾਈ ਸੌ ਦੋ ਸੌ ਪੰਜ ਸੌ ਪਾਤੀ, ਉਹ ਸਾਈ ਨਹੀਂ ਆਪਾਂ ਗਿਣਦੇ।
ਹੂੰ, ਠੀਕ ਆ।
ਹਾਂ,
ਚਲੋ ਫਿਰ ਇਹਦਾ ਮੱਝ ਬਾਰੇ ਦੱਸ ਦਿਓ।
ਇਹਨੂੰ ਵੀਰ ਜੀ ਚਾਲੀ ਦਿਨਾਂ ਚ ਬਣੀ ਹੋ ਗਏ ਜੇ।
ਅੱਛਾ
ਹਾਂ, ਇਹ ਆਈ ਬੜੇ ਚੰਗੇ ਇਲਾਕੇ ਚੋਂ ਆਈ ਹੈ ਮੱਝ, ਚੰਗੀ ਵਧੀਆ ਥਾਂ ਤੋਂ ਆਈ ਬੰਦੇ ਕੋਲ, ਤੇ ਸੀਲ ਇੰਨੀ ਜ਼ਿਆਦੀ ਜੇ ਕੋਈ ਪਹਾੜਾ ਨਹੀਂ, ਕੋਈ ਟੀਕਾ ਨਹੀਂ ਇਹਨੂੰ।
ਅੱਛਾ
ਇਦਾਂ ਇਹ ਕੋਈ ਦੁੱਧ ਕੋ ਸੱਤਾਂ ਤੋਂ ਬਾਹਰ ਹੋਊਗਾ, ਪਰ ਆਪਾਂ ਹੁਣ ਸੱਤ ਕਿਲੋ ਕਰਾਂ, ਸਾਡੇ ਕੋਲ ਆਣ ਕੇ ਦਿਲ ਜਿਹਾ ਲਾਇਆ ਨੇ।
ਅੱਛਾ। ਤੋਰੋ ਹਾਂ ਫਿਰ ਇੱਕ ਵਾਰੀ।
ਹਾਂ, ਸਾਡੇ ਕੋਲ ਜੀ ਨਹੀਂ ਲਾਇਆ। ਤੇ ਸਾਡਾ ਅੱਗੇ ਅੱਗੇ ਆਪਾਂ ਤੁਹਾਨੂੰ ਪਤਾ ਤਿੰਨ ਚਾਰ ਡੰਗਰ ਚੈੱਕ ਕਰਾਏ ਕੋ ਪੈਂਤੀਆਂ ਛੱਤੀਆਂ ਦਾ। ਸਾਡਾ ਡਾਕਟਰ ਗਿਆ ਮਾਂਡੇ, ਉਹ ਇਹ ਆਇਆ ਨਹੀਂ ਆ।
ਹਾਂਜੀ, ਠੀਕ ਹੈ।
ਜੇ ਆਏ ਤਾਂ ਆਪਾਂ ਚੈੱਕ ਕਰਾ ਦਈਏ। ਆਹੋ, ਇਹਨੂੰ ਜਿੱਥੇ ਮਰਜ਼ੀ ਖਾ ਕੇ ਬਹਿ ਇਦਾਂ ਹੀ। ਆਹੋ ਆਹੋ, ਕੋ ਪਤਾ ਲੋ, ਆਹੋ, ਇਦਾਂ ਹੀ ਜਿੱਥੇ ਮਰਜ਼ੀ ਪਾਓ।
ਇਹ ਵੀ ਠੰਡੀ ਸੀਲ ਹੀ ਆ ਕੇ। ਆਹ ਥਣ ਵੀ ਇਹਦੇ ਦਿਖਾ ਦਈਏ ਤੁਹਾਨੂੰ ਲਾਗੇ ਤੋਂ।
ਚੱਡਾ ਵੇਲੋ ਗਾਂਹ ਨੂੰ ਕਿੰਨਾ ਜੀ। ਸੀਲ ਭਾਜੀ ਇੰਨੀ ਜ਼ਿਆਦੀ ਜੇ ਉਹ ਕਹਿਣ ਦੀ ਗੱਲ ਹੀ ਨਹੀਂ ਹੈਗੀ। ਪਿੱਠ ਪੁੜਾ ਵੇਖ ਲਓ ਮੱਝ ਦਾ। ਇਹਦਾ ਪਹਿਲਾਂ ਡੰਗਰਾਂ ਦਾ ਪਾਣੀ ਨਾ ਡੰਗਰ ਹੀ ਤੇ ਟਾਪੀ ਨੂੰ ਖਾਲੀ ਕਰਤਾ ਤੇਰਾ ਵੀ ਡੰਗਰ ਹੀ ਬੰਦ ਨਹੀਂ ਚਾਹੀਦੇ।
ਬਾਕੀ ਉਸ ਤਰ੍ਹਾਂ ਇਹ ਆ ਵੀ ਪਿੱਠ ਪੁੜੇ ਦੀ ਚੰਗੀ ਆ, ਭਾਰੀ ਆ ਮੱਝ ਸਰੀਰ ਉਸ ਤਰ੍ਹਾਂ।
ਹਾਂ, ਡਰਾਮਾ ਇਹ ਤਾਂ ਹੋਈ ਆ ਵੀ ਬਾਹਰ ਕੱਢੀਏ ਡਰਮ ਕਰੀ ਨੂੰ। ਭਾਜੀ ਰਾਜੀ ਵੇਲੋ ਕਿੱਡੀ ਜੇ ਜੇ ਮੈਂ ਉਹ ਮੱਝ ਦਾ ਹਿਸਾਬ ਲਾਵਾਂ ਜਿਹੜੀ ਵੇਖੀ ਆ ਕੱਲ, ਉਹਨਾਂ ਤੋਂ ਫਿਰ ਪਚਵੰਜਾ ਹਜ਼ਾਰ ਦੀ ਪੰਜਾਹ ਦੀ ਫੰਡਰ ਸੀ, ਉਹ ਰੇਟ ਜ਼ਿਆਦਾ ਉਹਨਾਂ ਘਰ ਪਾਈ ਕਰਤਾ ਜੀ, ਉਹਨਾਂ ਰੇਟ ਜ਼ਿਆਦਾ ਕਰਤਾ ਜੀ।
ਹਾਂਜੀ ਹਾਂਜੀ, ਠੀਕ ਆ।
ਏਦਾਂ ਥਾਪੀ ਮਾਰ ਕੇ ਬਹਿਣਾ ਉਸੇ ਵੇਲੇ ਆਪਣਾ ਭਾੜਾ ਪਾਓ, ਮੜਿਆ ਚੋਖਰ ਪਾਓ, ਥੱਲੇ ਬਹਿ ਜਾਓ।
ਤੇ ਮੁੱਲ ਫਿਰ ਇਹਦਾ?
ਮਾਸਾ ਚੋਖਰ ਫੜੀ ਮੇਰਾ ਲੋਨੇ ਪਾ ਪਾ ਦੇਣਾ ਮੜੇ ਬਹਿ ਕੇ ਥੱਲੇ ਏਦਾਂ ਹੀ।
ਆ ਥੋੜਾ ਚੋਕਰ ਜਿਹਾ ਸੁੱਟ ਕੇ
ਹਾਂ, ਏਦਾਂ ਬਹਿਣਾ ਥੱਲੇ ਬਸ, ਏਦਾਂ ਹੀ, ਕੋਈ ਲੱਤ ਨਹੀਂ ਮਾਰੀ, ਏਦਾਂ ਹੀ ਭਾੜਾ ਪਾ ਕੇ ਜਾਓ ਬਸ।
ਤੇ ਇਦਾਂ ਹੀ ਥੱਲੇ ਬਹਿ ਜਾਣਾ। ਠੀਕ ਆ। ਤੇ ਮੁੱਲ ਫਿਰ ਇਹਦਾ?
ਹਾਂ, ਇਹਦਾ ਮੁੱਲ ਭਾਜੀ ਹਾਂ ਨਾ ਛਪੰਜਾ ਹਜ਼ਾਰ ਰੁਪਇਆ। ਦੁੱਧ ਆਪਾਂ ਸੱਤ ਕਿਲੋ ਗਰੰਟੀ ਦੇਵਾਂਗੇ, ਦੁੱਧ ਅੱਠ ਹੀ, ਪਰ ਸਾਡੇ ਉਹ ਜੀਜੂ ਨਹੀਂ ਲਿਆਇਆ ਤੁਹਾਨੂੰ ਪਤਾ।
ਅੱਛਾ,
ਚਾਰ ਦਿਨਾਂ ਦੀ ਗੱਭਣ ਜੇ, ਪਰ ਮੈਂ ਗਰੰਟੀ ਨਹੀਂ ਕੋਈ ਦਿੰਦਾ।
ਛਪੰਜਾ ਹਜ਼ਾਰ ਦੀ ਦੇਣੀ।
ਜੇ ਕੋਈ ਡਾਕਟਰ ਕਰਦਾ ਜੀ ਤਾਂ ਇੱਥੇ ਲਿਆ ਕੇ ਮੇਰੇ ਘਰ ਕਰਾ ਦਿੰਦਾ ਵਾ।
ਅੱਛਾ, ਠੀਕ ਹੈ ਜੀ।
ਹਾਂ, ਪਰ ਆਪਾਂ ਗਰੰਟੀ ਨਹੀਂ ਫਿਰ ਵੀ ਦੇਣ ਦੇ ਆਪਾਂ।
ਤੇ
ਉਹਦਾ ਉਹਨਾਂ ਚਾਲੀ ਦਿਨਾਂ ਦੇ ਕਿਹਾ, ਚਾਲੀ ਆਪਾਂ ਕਹਿ ਦਈਏ।
ਇਹ ਗਾਂ ਕਿ ਠੀਕ ਆ। ਤੇ ਗਾਂ ਕਿੰਨੇ ਚਿਰ ਦੀ ਚੈੱਕ ਪਾਸ ਚ?
ਹਾਂ, ਵੇਲੋ ਥਾਂ ਛੱਡਾ ਵੇਖੋ ਇਹਦਾ ਹਿਸਾਬ ਲੱਗਾ ਜੀ।
ਹਵਾਨਾ ਕਰੀ ਦਾ ਫਿਰ ਤੋਂ ਦੇਖ ਸਕਦੇ ਜੀ।
ਹਾਂ,
ਇਹਦੇ ਬਾਰੇ ਵੀ ਦੱਸ ਦਿਓ ਹੁਣ।
ਇਹਦਾ ਮੁੱਲ ਦੱਸਦਾ ਮੱਝ ਦਾ ਆਪਾਂ।
ਛਪੰਜਾ ਹਜ਼ਾਰ ਦੱਸਤਾ ਜੀ।
ਹਾਂ, ਮਾਂ ਤਾਂ ਚਲੋ ਸੌ ਦੋ ਸੌ ਛੋੜ ਬੰਦੀ ਤੁਹਾਨੂੰ ਪਤਾ।
ਕੀ ਕਰਨਾ ਮਾਨਤਾਨ ਕੋਈ?
ਹੁਣ ਭਾਜੀ ਸਮਾਂ ਹੀ ਬਾਹਰੋਂ ਨਹੀਂ ਸਾਨੂੰ ਡੰਗਰ ਲੱਭਦਾ, ਤੁਹਾਨੂੰ ਪਤਾ ਬਾਹਰ ਵੀ ਤੁਸੀਂ ਰੋਜ਼ ਵੀਡੀਓ ਪਾਉਂਦੇ, ਕਿੰਨਾ ਤੇਜ਼ ਹੋਇਆ ਕੰਮ।
ਅੱਛਾ ਅੱਛਾ, ਹਾਂਜੀ ਹਾਂਜੀ, ਇਹਦੇ ਬਾਰੇ ਤਾਂ।
ਹਾਂ, ਇਹ ਭਾਜੀ ਪੰਜਵਾਂ ਮਹੀਨਾ ਲੱਗ ਜਾਣਾ ਇਹਨੂੰ ਆ ਸਤਾਈ ਤਰੀਕ ਨੂੰ।
ਅੱਛਾ, ਹਾਂਜੀ, ਠੀਕ ਹੈ।
ਆਹ ਸਤਾਈ ਤਰੀਕ ਹੋਣੀ ਹੁਣ, ਇਹਨੂੰ ਪੰਜਵਾਂ ਮਹੀਨਾ ਲੱਗਣਾ ਜੀ। ਦੁੱਧ ਕੋਈ ਦਸ ਕਿਲੋ ਕੰਡੇ ਵਾਲਾ ਜੀ।
ਅੱਛਾ,
ਐਦਾਂ ਹੀ ਥੱਲੇ ਬਹਿਣਾ ਬਸ, ਇਦਾਂ ਹੀ, ਕੋਈ ਇਹਨੂੰ ਭਾੜਾ ਨਹੀਂ ਪਾਉਣਾ, ਕੁਛ ਨਹੀਂ, ਇਦਾਂ ਹੀ ਇਦਾਂ ਵੇਖੋ ਥਾਂ ਵੇਖੋ ਇਹਦਾ।
ਠੀਕ ਹੈ। ਹਾਂ, ਦੇਖ ਸਕਦੇ ਥਾਂ। ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ ਹੁਣ?
ਦੁੱਧ ਵਿੱਚ ਦਸ ਕਿਲੋ ਜੇ, ਪੰਜਵਾਂ ਮਹੀਨਾ ਸਤਾਈ ਤਰੀਕ ਨੂੰ ਲੱਗਣਾ ਜੇ।
ਅੱਛਾ,
ਚੈੱਕ ਪਾਸ ਆਪਣੀ ਪੰਜਾਂ ਦੀ ਗਰੰਟੀ ਹੈ, ਜਿਹੜਾ ਮਰਜ਼ੀ ਕਰਾ ਲੇ।
ਤੇ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ।
ਸੱਜੇ ਨੇ ਦੁੱਧ ਭਰਿਆ ਜੇ ਵੀਹ ਤੋਂ ਪਲੱਸ ਗਈ ਜੇ, ਵੀਹ ਕਿਲੋ ਤੋਂ ਬਾਹਰ ਹੀ ਗਈ ਜੇ, ਵੀਹ ਤੋਂ ਬਾਹਰ ਹੀ।
ਅੱਛਾ,
ਐਵੇਂ ਕਹਿ ਦਈਏ ਸਤਾਈ ਅਠਾਈ ਕਿਲੋ, ਵੀਹ ਤੋਂ ਬਾਹਰ ਗਈ ਜੇ। ਤੇ ਦੁੱਧ ਇਹਦਾ ਜੇ ਇਹਦਾ ਪੰਜ ਸਾਢੇ ਪੰਜ ਸੈਂਪਲ ਆਉਂਦਾ ਜੇ।
ਤੋਰੋ ਫਿਰ ਇੱਕ। ਠੀਕ ਹੈ।
ਸੰਘਣਾ ਦੁੱਧ ਮੱਝ ਵਰਗਾ, ਮਤਲਬ ਮੱਝਾਂ ਦੁੱਧ ਨਹੀਂ ਘਰ ਰੱਖਦੇ ਉਹ, ਉਹ ਇਸੇ ਗੱਲ ਦਾ ਦੁੱਧ ਘਰ ਰੱਖਦੇ, ਵੇਖੋ ਕਿੰਨਾ ਸੰਘਣਾ ਜੇ।
ਅੱਛਾ, ਇਹ ਇੱਧਰ ਦੀ ਜਰਸੀ ਆ ਜਿਹੜੀ, ਤੇ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗੇ ਦੀ ਹੈ।
ਹਾਂ, ਆ ਮੜੇ ਕਿ ਨੌ ਮੜੇ ਨਾ ਮੈਂ ਕਿਹਾ ਪੈਰ ਰੱਖਣਾ ਹੋਇਆ ਵੇਖੋ, ਆ ਨੌ ਬੜੇ ਵਧੀਆ ਵੇ। ਬਾਹਰ ਕੱਢਣਾ ਜੀ,
ਨਹੀਂ,
ਵੇਖ ਲੋ ਚੱਡਾ ਵੇਖੋ ਥੱਲੇ।
ਬਾਕੀ ਹੁਣ ਵੀ ਹਵਾਨਾ ਥੱਲੇ ਚੰਗਾ ਆ। ਦਸ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਹੁਣ।
ਭਾਜੀ ਮੇਰੇ ਘਰੋਂ ਕੋਈ ਤਿੰਨ ਨੰਗ ਚ ਹੋਵੇ, ਮੇਰੇ ਘਰ ਚਾਰ ਨੰਗ ਚ ਹੋਵੇ, ਜਿਹੜਾ ਕਿਸੇ ਨੂੰ ਲਾਮਾ ਦੇਣਾ ਬਾਅਦ ਚ ਉਹ ਮਾੜਾ ਜੀ।
ਹਾਂਜੀ, ਚਿਹਰਾ ਕਰਿਆ ਤਾਂ ਇੱਕ ਵਾਰੀ ਮੂੰਹ ਵੀ ਦਿਖਾ ਦਈਏ ਇਹਦਾ।
ਹਣਾ ਹਨਾ ਵੇ ਆ ਵੇਖੋ
ਦੰਦ ਵੀ ਸਾਰੇ ਕਾਇਮ ਹੈ ਬਿਲਕੁਲ।
ਭਾਈ ਬਿਲਕੁਲ ਓਕੇ, ਨਵੀਂ ਦੂਜਾ ਦੂਜਾ ਸੂਆ ਤੀਜਾ ਸੂਣਾ ਨੇ।
ਇੱਧਰ ਨੂੰ ਮੂੰਹ ਤੇ ਕਰਿਓ, ਮੂੰਹ ਤੇ ਵਿਖਾ ਦਈਏ ਇੱਕ।
ਐਨ ਵੇ ਇਹ ਨਹੀਂ ਉਧਰ ਹੀ ਦੇਸੀ ਜਰਸੀ ਆ।
ਹਾਂ, ਦੇਖ ਸਕਦੇ ਚੰਗੀ ਤਰ੍ਹਾਂ। ਹਾਂਜੀ, ਚਲੋ ਬੰਦ ਫਿਰ ਇਹਨਾਂ।
ਤੇ ਜੇ ਆ ਕੇ ਚੰਗੀ ਸੇਵਾ ਹੋ ਗਈ ਨਾ ਇਹਨੇ ਵੀਰ ਜੀ, ਹੁਣ ਵੀ ਇਹਦਾ ਫਾਇਦਾ ਇਹ ਜੀ, ਇਹਨੇ ਹੁਣ ਗਰਮੀਆਂ ਵਿੱਚ ਦੁੱਧ ਦੇਈ ਜਾਣਾ।
ਹਾਂਜੀ, ਤੇ ਮੁੱਲ ਫਿਰ?
ਦਸ ਕਿਲੋ ਦੁੱਧ ਹੈ ਜੀ, ਗਰਮੀਆਂ ਦੁੱਧ ਹੋਊਗੀ, ਗਾਂ ਸਿਆਲ ਚ ਫੇਰ ਦੁੱਧ ਹੀ ਆ।
ਫਿਰ ਗਾਂ ਫੇਰ ਗਰਮੀਆਂ ਸਿਆਲ ਹੁਣ ਇਹਨੇ ਦਈ ਜਾਣਾ, ਗਰਮੀਆਂ ਫੇਰ ਸੱਜਰ ਹੋ ਜਾਣਾ ਵਾ ਇਹਨੇ।
ਮੁੱਲ ਇਹਦਾ, ਹਾਂਜੀ, ਹੁਣ ਇਹਦਾ ਮੁੱਲ ਚਾਲੀ ਹਜ਼ਾਰ ਜੀ।
ਅੱਛਾ,
ਹਾਂ ਨਾ ਆਪਾਂ ਸੈਂਤੀ ਹਜ਼ਾਰ ਦੇਵਾਂਗੇ।
ਸੈਂਤੀ ਹਜ਼ਾਰ ਦੀ। ਇਹ ਕਰਦੇ ਨਹੀਂ ਕੋਈ ਛੋਟ ਛਾੜ?
ਹਾਂ, ਛੱਤੀ ਹਜ਼ਾਰ ਦੀ ਭਾਜੀ ਹਾਂ ਨਹੀਂ ਦੇਣੀ ਆਪਾਂ, ਜਿਹਦੇ ਦੋ ਸੌ ਛੋੜ ਹੀ ਹੁੰਦੀ ਬਸ।
ਅੱਛਾ,
ਪਤਾ ਕਿਉਂ?
ਠੀਕ ਹੈ ਜੀ।
ਹੁਣ ਆਪਾਂ ਸੱਜਰੀ ਭਾਈ ਲੈਣ ਜਾਂਦੇ ਆ, ਤੁਹਾਨੂੰ ਪਤਾ ਵਾ ਸੱਜਰ ਵੀ ਪੈਂਤੀ ਛੱਤੀ ਹਜ਼ਾਰ ਤੋਂ ਘੱਟ ਤੇ ਉਦਾਂ ਵੀ ਨਹੀਂ ਮਿਲਣੀ, ਚਾਲੀ ਹਜ਼ਾਰ ਤੋਂ ਘੱਟ ਗਾਂ ਚਾਲੀ ਤੋਂ ਬਾਹਰ ਹੀ ਮੈਨੂੰ ਘੱਟ ਨਹੀਂ ਮਿਲਦੀ।
ਹਾਂਜੀ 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 ਹਾਂਜੀ, ਠੀਕ ਆ।
ਇਹਦੇ ਫਾਇਦੇ ਦੋ ਵੇਖੋ, ਨਾਲੇ ਗੱਭਣ ਆ ਤੇ ਨਾਲੇ ਦੁੱਧ ਵੀ ਦੇਣ ਡਈ ਆ।
ਤੇ ਆ ਮੱਝ ਬੱਚੇ ਵਾਲੀ ਜੇ?
ਇਹਦੀ ਆਓ ਕੱਟੀ ਜੇ।
ਇਹਦੀ ਆਓ ਆਓ ਕੱਟੀ ਆ।
ਹਾਂ, ਦੇਖੋ ਦੁੱਧ ਅੱਠ ਕਿਲੋ ਜੇ
ਅੱਠ ਕਿਲੋ ਹੈਗਾ ਪੱਕਾ ਦੁੱਧ?
ਭਾਜੀ। ਕਿਸੇ ਦੇ ਕਿ ਉੱਪਰੇ ਥਾਂ ਸਾਡੇ ਕੋਲ ਡੰਗਰ ਆਉਂਦੇ ਆ, ਇਹ ਮੈਂ ਸਾਰੇ ਵੀਰ ਭਰਾਵਾਂ ਨੂੰ ਕਹਿੰਦਾ, ਉੱਪਰੇ ਥਾਂ ਸਾਡੇ ਕੋਲ ਆਉਂਦੇ ਆ, ਕਿਸੇ ਕੋਲ ਗਾਂਹ ਜਾਂਦੇ ਆ, ਕਿਸੇ ਨੇ ਪਾ ਕਿਲੋ ਦਾ ਫਰਕ ਪੈ ਸਕਦਾ ਜੀ।
ਹਾਂਜੀ। ਅੱਛਾ।
ਹੁਣ ਆਹ ਸਾਡੀਆਂ ਮਈਆਂ ਇਦਾਂ ਅਗਲੇ ਜੀ ਲਾਉਣ ਦੀ ਗਾਂ ਹੁਣ ਇਹ ਕੋ ਦੁੱਧ ਬਾਰਾਂ ਕਿਲੋ ਸਹੀ ਪੁੱਛਿਆ, ਫਿਰ ਮੈਂ ਤਾਂ ਹੀ ਕਹਿਣਾ ਏ ਜੀ ਨਹੀਂ ਲਾਉਂਦੀ, ਡਿੰਗੀ ਜਾਂਦੀ ਇਦਾਂ ਹੀ ਆਵੇ।
ਹਾਂਜੀ ਹਾਂਜੀ। ਅੱਛਾ,
ਇਹ ਕੋ ਦੁੱਧ ਤੁਸੀਂ ਆਪਾਂ ਸਾਢੇ ਸੱਤ ਕਿਲੋ ਲੀਟਰ ਆ ਗਈ ਏ।
ਤੋਰੋ। ਠੀਕ ਹੈ, ਤੋਰ ਦੋ ਫਿਰ। ਮਿਲਦੀ ਕੱਟੀ ਤੇ ਦੋਵੇਂ ਟਾਈਮ?
ਹਾਂ, ਕੱਟੀ ਜੇ ਭਾਜੀ, ਦੋਵੇਂ ਟਾਈਮ ਕੱਟੀ ਜੇ। ਆ ਲਿਆ ਕੱਟੀ ਸਿੱਧੇ ਓਏ। ਆ ਵੇਖੋ ਕੱਟੀ ਦਾ ਕਰਦੀ ਬੜਾ ਤੇ।
ਕੱਟੀ ਵੱਲ ਨੂੰ ਥੋੜਾ ਜਿਹਾ ਜ਼ਿਆਦਾ ਉੱਠ ਕੇ ਜਾਂਦੀ।
ਆ ਵੇਖੋ, ਆ ਵੇਖੋ ਕੱਟੀ ਦਾ ਕਰਦੀ ਬੜਾ ਤੇ। ਲੈ ਖੁੱਲਾ ਖੁੱਲਾ, ਦੋ ਮਿੰਟ ਮੈਂ ਹੀ ਬੰਨ ਲੈਂਦੇ। ਲੋਇਆ ਲਿਆ ਕੱਟੀ ਛੱਡ ਯਾਰ, ਲਿਆ ਕੱਟੀ ਛੱਡ ਦੇ। ਇਹ ਵੇ ਡੰਗਰ ਜੀ ਨਹੀਂ ਲਾਉਂਦੇ, ਪਤਾ ਕੀ ਗੱਲ ਆ। ਬਾਹਰ ਹੋ ਗਿਆ ਉਹ ਤੋਂ ਪਾਹ ਪਈ ਨਹੀਂ ਪਾਣੀ, ਉਹ ਕਿੰਨੀ ਕਿੱਧਰ ਰੱਖਣਾ
ਪਸਮ ਗਈ ਜੇ ਵੀਰ ਜੀ ਫਿਰ ਬੰਨੋ ਬੰਨੋ ਇਹਨੂੰ।
ਆਪਸ ਵਿੱਚ ਬਾਹਰ ਬੱਚਾ ਗਾੜੀ ਤੋਂ ਬੰਦੇ
ਇਹ ਤਾਂ ਕਰਕੇ ਕਈ ਵਾਰੀ ਮੱਝਾਂ ਕ- ਬੱਚੇ ਤੇ ਮਿਲਦੀਆਂ, ਕਈ ਵਾਰੀ ਨਹੀਂ ਮਿਲਦੀਆਂ, ਥੋੜਾ ਉੱਚਾ ਹੋ ਜਾਏ ਤੇ ਫਿਰ ਤਾਂ ਕਰਕੇ ਵੀਰ ਜੀ ਨੇ ਕਹਿੰਦੇ ਕਿ ਦਿਖਾ ਦਈਏ।
ਬਸ ਭਾਈ ਵੀਰ ਜੀ
ਦਿਖਾ ਦਿਓ ਚਵਾ ਫਿਰ।
ਮਗਰ ਸਾਹ ਮਾਰ ਦਈਏ।
ਮੈਂ ਅਗਲੇ ਥਣਾਂ ਦਾ ਵੀ ਦਿਖਾ ਦੇ ਚਵਾ। ਠੀਕ ਹੈ
ਆਖੋ ਭਾਈ ਇਹ ਲੱਤਾਂ ਮਾਰਨ ਵਾਲੀ ਆ, ਭਾਵੇਂ ਛੱਡ ਛੱਡ ਕੇ ਥੱਲੇ ਬਹੁ ਬਾਲਟੀਆਂ ਉਹ
ਠੀਕ ਹੈ। ਤੇ ਉਹ ਥੋੜਾ ਮਾਸ ਜਿਹਾ ਲੱਗਾ ਜੇ ਉਧਰਲੇ ਪਾਸੇ, ਕੋਈ ਗੱਲ ਤੇ?
ਕਿਹੜਾ ਇਹ ਚੋਂ ਨਹੀਂ ਕੋਹਣਾ ਭਾਜੀ, ਇਹ ਚ ਮਾੜਾ ਜਿਹਾ ਗੂੰਜ ਹੀ ਵਗਦੀ ਉਦਾਂ ਹੀ। ਆਹ ਵੇਖੋ, ਆਹ ਵੇਖੋ ਚਵਾਈ ਵਧੀਆ ਹੁੰਦੀ ਉਹ।
ਠੀਕ ਹੈ।
ਦੇਖ ਸਕਦੇ ਤੇ।
ਹਾਂ, ਕੱਲੇ ਚ ਮਾਰ ਦਿੰਦੇ ਉਧਰ। ਆਹੋ।
ਠੀਕ ਹੈ, ਦੱਸੀਏ ਦਾ ਮੁੱਲ ਫਿਰ। ਬਾਕੀ ਇਸ ਤਰ੍ਹਾਂ ਹੀ ਕੱਟੀ ਗਾੜੀ ਬੰਨ ਕੇ ਤੇ ਚੋ ਲੈਣੀ।
ਲਾ ਲਈ ਫੋਟੋ ਤੇ।
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਇਹਦਾ ਮੁੱਲ ਵੀ ਜੀ ਦਵਾਂਗੇ ਦੋ ਘੱਟ ਸੱਠ ਦੀ, ਅਠਵੰਜਾ ਹਜ਼ਾਰ ਦੀ।
ਕਿੰਨੇ ਦੀ? ਅਠਵੰਜਾ ਹਜ਼ਾਰ ਦੀ। ਕਰਨੀ ਛੋਟ ਛਾਟ ਔਰ ਮੌਕੇ?
ਹਜ਼ਾਰ ਇੱਕ ਛੱਡਾਂਗੇ ਹੋਰ ਭਾਜੀ।
ਅੱਛਾ, ਠੀਕ ਹੈ,
ਹਾਂ, ਸੱਤ ਕਿਲੋ ਦੁੱਧ ਮੇਰੇ ਕੋਲੋਂ ਦੋ ਲੀਟਰ ਨਾਲ ਮਿਲ ਕੇ ਖੜੇ, ਦੋ ਡੰਗ ਚੋਵੇ ਭਾਵੇਂ ਤਿੰਨ ਡੰਗ ਚੋਵੇ।
ਠੀਕ ਹੈ,
ਤੇ ਭਾਜੀ ਉੱਪਰ ਥਾਂ ਜਾ ਕੇ ਡੰਗਰ ਦਾ ਵਧੋ ਵਧੀ ਫਰਕ ਪੈ ਜਾਂਦਾ ਥੋੜਾ ਬਹੁਤਾ।
ਠੀਕ ਹੈ।
ਹਾਂਜੀ,
ਤੇ ਠੀਕ ਹੈ, ਬਾਕੀ ਚਲੋ ਇੱਥੇ ਆਓ ਆਪਣੀ ਤਸੱਲੀ ਕਰਕੇ।
ਹਾਂ, ਬਾਕੀ ਉਹਦੀ ਆਪਣੀ ਚਾਲੀ ਦਿਨ ਕਹਿੰਦੇ ਆਪਾਂ, ਗਰੰਟੀ ਨਹੀਂ ਦੇਣੇ ਭਾਜੀ ਉਹਦੀ।
ਠੀਕ ਹੈ ਜੀ, ਬਾਕੀ ਆਪਣੀ ਸਮਝਣਾ ਤੇ ਮਰਜ਼ੀ ਨਾਲ ਵੇਖੋ ਜੀ।
ਹਾਂ।